ਚਾਚਾ, ਕਬੱਡੀ ਕਿਹੜੇ ਸਾਲਾਂ 'ਚ ਖੇਡਦਾ ਰਿਹਾ ਤੂੰ?
ਅਸੀਂ ਜੀ ਚੁਰਾਨਵੇਂ, ਪਚਾਨਵੇਂ, ਛਿਆਨਵੇਂ ਸਾਡੀ ਪੂਰੀ ਤੂਤੀ ਬੋਲਦੀ ਸੀਗੀ।
ਕਿਹੜੇ ਕਿਹੜੇ ਕਬੱਡੀ ਖਿਡਾਰੀ ਤੁਹਾਡੇ ਨਾਲ ਹੁੰਦੇ?
ਸਾਡੇ ਨਾਲ ਜੀ ਪਹਿਲਾਂ ਸ਼ੁਰੂ ਤੋਂ ਇੱਕ ਮੁਖਤਿਆਰ ਹੌਲਦਾਰ ਤੇ ਥਾਣੇਦਾਰ ਬਣਿਆ ਹੁਣ, ਉਹ ਸੀ।
ਅੱਛਾ, ਹਾਂ।
ਕਿੱਥੋਂ ਦਾ ਸੀ ਉਹ?
ਛੰਨੀ ਪੰਡਤ ਸੀ, ਬਬਲੀ ਮੱਲਕੇ, ਸੰਨੀ ਤੇ ਆਪਣਾ ਮੰਦਰ, ਕੰਮਾ, ਦਰਸ਼ਾ, ਰਾਜਾ, ਗੀਤਾ
ਅੱਛਾ। ਹੂੰ। ਅੱਛ ਅੱਛਾ।
ਤੇ ਕਰਮੂ, ਇਹ ਪਲੇਅਰ ਚੰਗੇ ਸੀਗੇ ਜੀ ਸਾਡੇ।
ਪੂਰੀ ਤੂਤੀ ਬੋਲਦੀ ਸੀ।
ਮੈਂ ਕਹਿੰਦਾ ਤੂਤੀ ਕੀ, ਇੱਕ ਸੌ ਤੇ ਦੋ ਟੂਰਨਾਮੈਂਟ ਅਸੀਂ ਚੁਰਾਨਵੇਂ ਚ ਜਿੱਤੇ ਹੋਏ ਆ ਲਗਾਤਾਰ।
ਇੱਕ ਸੌ ਦੋ?
ਹਾਂਜੀ, ਲਗਾਤਾਰ।
ਇੱਕ ਮਹੀਨੇ 'ਚ?
ਨਹੀਂ ਜੀ ਨਹੀਂ, ਸਾਰੇ ਸੀਜ਼ਨ, ਹਾਂ, ਸਾਰਾ ਸੀਜ਼ਨ ਹੁੰਦਾ।
ਸਾਰੇ ਸੀਜ਼ਨ 'ਚ ਮਤਲਬ? ਅੱਛਾ।
ਜਾਣੀ ਅੱਸੂ ਜਦੋਂ ਚੱਲ ਪੈਂਦਾ ਭੀਮਾਂ ਵਾਲੀ ਮੇਲਾ, ਭੀਮਾਂ ਵਾਲੀ ਤੋਂ ਆ ਗਿਆ ਇੱਧਰ ਚੱਲ ਪੈਂਦਾ ਗਰਮੀ ਦਾ ਮੇਲਾ ਜੀ ਆਪਣਾ ਧੰਨਾ ਸ਼ਹੀਦ, ਹੋਰ ਇੱਧਰ ਗੁਰੂ ਕਾ ਕੋਠੇ ਕਈ ਟੂਰਨਾਮੈਂਟ, ਭੋਡੀਪੁਰਾ, ਇੱਥੇ ਬੰਬੀਹਾ ਭਾਈ ਐ ਤੁਰੇ ਆਏ, ਸ਼ੇਰ ਸਿੰਧਵਾਂ, ਕਮਾਲਪੁਰਾ।
ਅੱਛਾ। ਹਾਂ। ਅੱਛਾ।
ਸਭ ਤੋਂ ਵਧੀਆ ਕਮਾਲਪੁਰਾ ਮੇਲਾ ਸੀ ਜੀ ਉਦੋਂ, ਬੜਾ ਭਾਰਾ ਲੱਗਦਾ ਉੱਥੇ।
ਪੈਸੇ ਪੂਸੇ ਚੰਗੇ ਬਣ ਜਾਂਦੇ?
ਪੈਸੇ ਤਾਂ ਕਿਹੜੇ ਜੀ, ਟੱਕਰਾਂ ਸੀ ਬਸ ਉਦੋਂ ਤਾਂ। ਹੁਣ ਵਾਲੇ ਪੈਸੇ ਉਦੋਂ ਤਾਂ ਕੋਠੇ ਭਰ ਜਾਂਦੇ ਆਏ, ਅੱਗਾਂ ਥੋੜੋ ਸਕਦੀਆਂ ਸੀ, ਫਿਰ ਤਾਂ ਦਲੀਤਰ ਸੇਕਣੇ ਸੀਗੇ।
<laughs>
ਹੁਣ ਤਾਂ ਬੁਰਾ ਜਿਹਾ ਹਾਲ ਹੋ ਗਿਆ ਸੀ ਪੈਸਿਆਂ ਦਾ, ਕਿੱਥੇ ਪੈਸੇ
ਇੱਕ ਜਾਣੀ ਕੋਈ ਖੱਟਿਆ ਨਹੀਂ ਕਬੱਡੀ 'ਚ?
ਨਾ ਹੀ ਖੱਟਿਆ ਜੀ ਗੱਲਾਂ ਫਲਾਣੇ।
ਨਾ ਹੀ ਖੱਟਿਆ। ਬਬਲੀ ਇੰਨਾ ਤੁਹਾਨੂੰ ਜਾਣਦੇ ਤਾਂ ਬਹੁਤ ਲੋਕ ਆ।
ਹਾਂ ਹਾਂ, ਬਸ ਇੰਨਾ ਇਹ ਵੀ ਫਲਾਨੇ ਪਿੰਡ ਦਾ ਬੰਦਾ ਇਹ ਸੀ। ਉਹ ਤਾਂ ਸਾਥੋਂ ਤਗੜੇ ਪਲੇਅਰ ਦੇ ਵੀ ਵਿਚਾਰੇ ਵੀ ਬਹੁਤ ਮਰੇ ਜੀ, ਜਿਵੇਂ ਜੈਤੋ ਵਾਲਾ ਗੋਰਾ ਬੜਾ ਚੰਗਾ ਪਲੇਅਰ ਸੀਗਾ ਜੀ, ਲੰਡੇ ਵਾਲਾ ਬਿੱਕਰ ਬੜਾ ਚੰਗਾ ਪਲੇਅਰ ਸੀ, ਸੰਤੂ ਵਾਲਾ ਰਾਜੂ ਤੇ ਫਿੱਡੂ ਇੱਕੋ ਜਿਹੇ ਪਲੇਅਰ ਸੀ।
ਸਹੀ। ਅੱਛਾ। ਅੱਛਾ। ਓਕੇ। ਅੱਛਾ। ਅੱਛਾ।
ਉਹਨਾਂ ਦੇ ਸੰਤੂ ਵਾਲੇ ਰਾਜੂ ਦੀ ਵਿਚਾਰੇ ਦੀ ਮੌਤ ਹੋ ਗਈ ਭਲਵਾਨ ਦੀ, ਉਹ ਵੀ ਚੰਗਾ ਹੋਇਆ। ਲਾਲਾ ਤਲਵੰਡੀ ਵਾਲਾ ਹੋਇਆ ਜਿਵੇਂ, ਚਲੋ ਹਰਜੀਤ ਬਾਜੇ ਵਾਲਾ ਤਾਂ ਤੁਸੀਂ ਸੁਣਿਆ ਹੀ ਹੋਊਗਾ, ਇਹ ਤਾਂ ਹੋਰ ਗੇਮ ਵਿੱਚ ਸੀਗੇ।
ਹੂੰ। ਹਾਂ।
ਇਹਨਾਂ ਨੇ ਮੈਚ ਪੈਂਦੇ ਨੇ ਤੁਹਾਡੇ?
ਹਾਂ ਜੀ ਹਾਂ, ਬੜੇ ਮੈਚ ਪਏ ਤਲਵੰਡੀ ਨਾਲ ਲਾ ਲਾ ਬਸ ਜੱਫੇ ਦਾ ਜੀ ਤਿਲਕਣਬਾਜੀ ਹੁੰਦੀ ਸੀਗੀ, ਹੁਣ ਵਾਲਾ ਕੰਮ ਥੋੜ੍ਹਾ ਹੁੰਦਾ ਸੀ।
ਕੋਈ ਜੱਫਾ ਜੱਫਾ ਲੱਗਦਾ ਸੀ ਇਹਨਾਂ ਨੂੰ ਕਿ ਨਹੀਂ?
ਚਾਲੀ ਚਾਲੀ ਰੇਡਾਂ ਹੁੰਦੀਆਂ ਸੀ, ਵੀਹ ਪੰਜ ਵੀਹ ਟਾਈਮ ਹੁੰਦਾ ਸੀ ਉਦੋਂ ਤਾਂ ਨੱਕਾਂ ਚੋਂ ਲਹੂ ਨਿਕਲਦੇ ਸੀ, ਗੋਡੇ ਤੋਂ।
ਹਾਂ। ਹੂੰ। ਅੱਛਾ।
ਹੁਣ ਤਾਂ ਗੱਲ ਹੀ ਕੋਈ ਨਹੀਂ, ਪੰਜਾਂ ਮਿੰਟਾਂ ਦੀ ਕੋਈ ਗੇਮ, ਪੰਜ ਮਿੰਟ ਦਾ ਪਲੇਅਰ ਦਾ ਪਤਾ ਹੀ ਨਹੀਂ ਲੱਗਦਾ ਵੀ ਚੰਗਾ ਕੌਣ ਮਾੜਾ ਕੌਣ।
ਬਿਲਕੁਲ। ਹੂੰ।
ਕੰਮਾ ਸੀ ਇੱਕ ਮਾਲਕਾਂ ਦਾ ਤੇ ਇੱਕ ਹਰਜੀ ਆਪਣਾ ਇੱਥੋਂ ਵਾਲਾ ਬੰਬੀਏ ਵਾਲਾ ਜੀ, ਤੇ ਗੋਰਾ ਜੈਤੋ ਵਾਲਾ, ਤੇ ਆਪਣਾ ਉਹ ਧੀਰਾ ਸੀ ਤੁੰਗ ਤੁੰਗ ਵਾਲੀ ਦਾ।
ਅੱਛਾ। ਅੱਛਾ।
ਇਹ ਵੀਹ ਵੀਹ ਰੇਡਾਂ ਪਾ ਦਿੰਦੇ ਜੀ ਲਗਾਤਾਰ ਖੜੇ, ਚਾਹੇ ਬਿੱਕਰ ਲੰਡੇ ਵਾਲਾ।
ਆਹਾ। ਅੱਛਾ।
ਇਹਨਾਂ ਦਾ ਸਟੈਮਨਾ ਚਾਰਾਂ ਪੰਜਾਂ ਬੰਦਿਆਂ ਦਾ ਸਟੈਮਨਾ ਬਹੁਤ ਜ਼ਿਆਦਾ ਸੀ।
ਉਦੋਂ ਵੀ ਕਬੱਡੀ 'ਚ ਕੋਈ ਨਸ਼ਾ ਪੱਤਾ ਜਿਵੇਂ ਹੁਣ?
ਨਹੀਂ ਜੀ ਨਹੀਂ, ਉਦੋਂ ਦਾ ਕੋਈ ਮਤਲਬ, ਉਦੋਂ ਤਾਂ ਪੱਕਾ ਦੁੱਧ, ਜਦੋਂ ਅਸੀਂ ਮੈਚ ਲੱਗੀ ਜਾਣੇ ਲੱਗੀ ਜਾਣੇ ਤੇ ਕਰੀਮ ਨਿੱਤਰ ਕੇ ਉੱਤੇ ਆ ਜਾਣੀ, ਸਾਰੀ ਸਾਰੀ ਦਿਹਾੜੀ ਖੇਡੀ ਜਾਣਾ, ਵੀਹ ਵੀਹ ਪੱਚੀ ਪੱਚੀ ਟੀਮਾਂ ਹੁੰਦੀਆਂ ਸੀ।
ਹਾਂ। ਅੱਛਾ। ਹਾਂ।
ਜਦੋਂ ਐ ਕਰੀਮ ਨਿੱਤਰ ਕੇ ਉੱਤੇ ਆ ਜਾਣੀ ਵੀ ਫਾਈਨਲ ਮੈਚ ਲੱਗਣਾ ਹੁਣ ਭੁੱਖਿਆਂ ਵਾਲੀ ਦਾ ਤੇ ਮੱਲਕਿਆਂ ਦਾ।
ਅੱਛਾ।
ਤੇ ਲੋਕਾਂ ਨੇ ਫਿਰ ਵੇਖਣਾ ਬੜਾ ਚਾਅ ਨਾਲ ਵੀ ਭੁੱਖਿਆਂ ਵਾਲੀ ਦਾ ਮੱਲਕਿਆਂ ਦਾ ਮੈਚ ਵੇਖਾਂਗੇ।
ਹੂੰ।
ਬਸ ਪੱਕਾ ਦੁੱਧ ਮੰਗਣਾ ਘਰਾਂ ਚੋਂ ਜੀ, ਤੇ ਆਂਡੇ ਤੇ ਘਿਓ ਸਾਡੇ ਕੋਲੇ ਹੁੰਦਾ ਸੀ, ਤੇ ਚਾਹੇ ਨਹਾ ਕੇ ਤੱਤੇ ਪਾਣੀ ਨਾਲ ਤੇਲ ਮਲਣਾ ਸੀ ਆਪਦੇ ਰੇਡਰ ਦੇ ਕੰਮੇ ਤੇ, ਇਹ ਤੋਂ ਫੜਿਆ ਨਾ ਜਾਵੇ।
ਅੱਛਾ। ਅੱਛਾ।
ਬਸ ਇਹੋ ਜਿਹੇ ਨਸ਼ੇ ਹੁੰਦੇ ਸੀ। ਤੇ ਜੇ ਇੱਕ ਬਰੂਫਨ ਗੋਲੀ ਹੁੰਦੀ ਸੀਗੀ, ਉਹ ਵੀ ਰਗੜਾਂ ਤੋਂ, ਉਹ ਵੀ ਸਟਾਰਟਿੰਗ ਦੇ ਵਿੱਚ ਤੜਕੇ ਲੈਣੀ, ਨਹੀਂ ਨਹੀਂ ਕੋਈ ਨਸ਼ਾ ਨਹੀਂ।
ਹੂੰ। ਅੱਛਾ। ਹੂੰ।
ਆਹ ਤਾਂ ਗੱਲਾਂ ਹੀ ਐ ਨਹੀਂ ਸੀ ਵੀ ਉਹ ਰਾਤ ਨੂੰ ਖੇਡਣਾ ਦਿਨੇ ਖੇਡਣਾ ਹੀ ਵਧੀਆ ਨੈਣ ਸੀ ਲੋਕਾਂ ਨੂੰ। ਹੁਣ ਕੀ ਆ, ਮੈਚ ਆਈ ਬਾਰਾਂ ਵਜੇ ਤੱਕ ਲੋਕ ਤਾਂ ਉੱਠ ਜਾਂਦੇ ਆ, ਲੋਕਾਂ ਦਾ ਤਾਂ ਹੁਣ ਉਹ ਨਹੀਂ ਖੜਾ ਜਾਂਦਾ ਤੇ ਉੱਥੇ ਠਰੇ ਥਾਂ ਕਿੱਥੇ ਉੱਠ ਜਾਂਦੇ ਲੋਕ, ਵੇਖ ਲਓ ਹੁਣ ਕਿਹੜਾ ਮੈਚ ਹੁੰਦਾ, ਪੈਸਾ ਇਕੱਲਾ ਬਸ, ਨਸ਼ਾ ਪੱਤਾ ਜ਼ਿਆਦੇ ਆ।
ਹੂੰ। ਸਹੀ ਸਹੀ ਗੱਲ। ਹੂੰ, ਉਹ ਤਾਂ ਸੌਦੇਬਾਜ਼ੀ ਹੋ ਗਈ।
ਤੁਸੀਂ ਵੇਖ ਤੁਸੀਂ ਵੇਖਿਓ ਜੀ, ਆ ਮੈਂ ਨਹੀਂ ਕਹਿੰਦਾ, ਤੁਸੀਂ ਜਿੱਥੇ ਅੱਗੇ ਸਾਡੇ ਵਕਤ, ਹੁਣ ਮੈਨੂੰ ਆਕੜ ਮੈਂ ਛੱਡ, ਸਾਡੇ ਮੌਕੇ ਪਤਾ ਕੀ ਸੀ?
ਹੂੰ। ਹੂੰ।
ਸਟੇਜ ਕੋਲੇ ਗੱਡੀ ਲਿਜਾਣੀ, ਸਟੇਜ ਦੇ ਮਗਰਲੇ ਪਾਸੇ ਗੱਡੀ ਲਿਜਾਣੀ ਵੀ ਸਾਡੀ ਟੀਮ ਐਂਟਰ ਕਰੋ।
ਅੱਛਾ। ਮਾਨ ਸਨਮਾਨ ਸੀ।
ਹਾਂ, ਹੁਣ ਪਤਾ ਕੀ ਹੈ ਜੀ, ਸਟੇਜ ਤੋਂ ਦਸ ਕਿਲੋਮੀਟਰ ਹੈ, ਦੋ ਕਿਲੋਮੀਟਰ ਪਾਸੇ ਰਾਵਾਂ ਤੇ ਗੱਡੀਆਂ, ਉਹ ਕਾਹਤੋਂ ਖੜੇ ਹੁੰਦੇ ਲੋਕ?
ਹੂੰ। ਹੂੰ।
ਬਸ ਨਸ਼ਾ ਪੱਤਾ ਕਰਨ।
ਬਿਲਕੁਲ ਬਿਲਕੁਲ, ਮੋਟਰਾਂ ਤੇ।
ਐ ਮੋਟਰਾਂ ਤੇ ਵੇਖਿਓ ਇੱਥੇ ਸਰੰਜਾ, ਉਹ ਲੋਕ ਮੋਟਰ ਜਦੋਂ ਟੂਰਨਾਮੈਂਟ ਹੋ ਕੇ ਹਟਦਾ, ਅਸੀਂ ਵੀ ਆਪਦੇ ਪਿੰਡ ਟੂਰਨਾਮੈਂਟ ਮੱਲ ਕੀ ਕਰਾਇਆ ਜੀ, ਤੇ ਦੂਜੇ ਦਿਨ ਸਾਨੂੰ ਮੋਟਰਾਂ ਵਾਲੇ ਲਾਂਭੇ ਦੇਣ ਤੇ ਸਾਡੀ ਮੋਟਰ ਤੇ ਯਾਰ ਤੁਸੀਂ ਆਹ ਟੀਮ ਖੜੀ ਸੀਗੀ, ਉੱਥੋਂ ਸਰਿੰਜਾਂ ਤੇ ਆਈਆਂ, ਉੱਥੋਂ ਗੋਲੀਆਂ ਦੇ ਪੱਤੇ ਤੇ ਆਏ, ਉੱਥੋਂ ਆ ਨਾਲੇ ਅੱਜ ਕਿੱਟਾਂ ਕੁੱਟਾਂ ਲਈ ਫਿਰਦੇ ਕਿੰਨਾ ਕੁ।
ਹੂੰ। ਹੂੰ। ਅੱਛਾ। ਅੱਛਾ।
ਸਾਡੇ ਮੌਕੇ ਤੇ ਇੱਕ ਨੀਕਰ ਲੰਗੋਟਾ ਹੱਥ 'ਚ, ਨੀਕਰ ਸਾਡੇ ਪਾਈ ਹੁੰਦੀ ਸੀ, ਲੰਗੋਟਾ ਸਾਡੇ ਹੱਥ 'ਚ ਹੁੰਦਾ ਸੀ।
ਹੂੰ। ਅੱਛਾ। ਹੂੰ।
ਕੋਈ ਸਾਡੇ ਕੋਲੇ ਕਿੱਟਾਂ ਨਹੀਂ ਸੀ, ਕੁਛ ਨਹੀਂ, ਡੱਕਾ ਨਹੀਂ ਸੀ। ਤੇ ਹੁਣ ਮੈਂ ਤਾਂ ਕਿਸੇ ਮੁੰਡੇ ਦੇ ਰਗੜ ਵੇਖ ਵੱਜੀ ਨਹੀਂ ਵੇਖੀ, ਤੇ ਸਾਡੇ ਮੌਕੇ ਦਾ ਗੋਡੇ ਉਚੜੇ ਹੁੰਦੇ ਸੀ, ਤੇ ਉਹ ਵੀ ਪੱਟੀਆਂ ਜਿਹੀਆਂ ਵਲੇਟੀ ਫਿਰਦੇ ਬਿਨਾਂ ਗੱਲ ਤੋਂ, ਇੱਥੇ ਮੇਰੇ ਸੱਟ ਵੱਜ ਗਈ।
ਅੱਛਾ। ਹੂੰ।
ਇਹ ਕੌਡੀ ਨੂੰ ਚਾਹ ਜਿਹਾ ਬੁਲਾ ਲਿਆ।
ਚਾਹ ਬਣਾ ਲਿਆ।
ਜਿਵੇਂ ਦੇਖੋ ਭਲਵਾਨੀ ਨੂੰ ਚਾਹ ਬਣਾਇਆ ਗਿਆ।
ਹੂੰ।
ਮੇਰੀ ਚੁਰੰਜਾ ਕੁ ਸਾਲ ਦੀ ਉਮਰ ਆ, ਤੇ ਭਲਵਾਨੀ ਲੋਕੀ ਨਾ ਅੱਜ ਕੱਲ੍ਹ ਦੇ ਜਿਵੇਂ ਹੁਣ ਫੱਗਣ ਦਾ ਮਹੀਨਾ ਆਊਗਾ, ਲੋਕ ਬੜੇ ਵਹਿੰਦੇ ਟੂਰਨਾਮੈਂਟ, ਉਹਨੂੰ ਭਲਵਾਨਾਂ ਨੂੰ ਬੜਾ ਵਹਿੰਦੇ ਸੀ ਬਈ ਫਲਾਨਾ ਭਲਵਾਨ ਨੇ ਘੁਲਣਾ, ਘੁਲਦੇ ਹੁੰਦੇ ਸੀ ਭਲਵਾਨੀ ਨੂੰ।
ਹੂੰ। ਅੱਛਾ। ਹੂੰ। ਹੂੰ।
ਫਿਰ ਉਹਨਾਂ ਨੇ ਭਲਵਾਨਾਂ ਨੇ ਕੀ ਕੀਤਾ, ਮਿਲ ਕਰ ਕਰਕੇ ਪੈਸੇ ਕਮਾਉਣ ਦੇ ਮਾਰਾ ਨੇ ਚਾਹ ਬਣਾ ਲਈ, ਉਹ ਉਹ ਪੈਸਾ ਬਣਾ ਲਿਆ ਵੀ ਆਪਾਂ ਪੈਸਾ ਕਮਾ ਲਓ, ਲੋਕਾਂ ਨੂੰ ਪਤਾ ਲੱਗ ਗਿਆ।
ਅੱਛਾ।
ਹੁਣ ਕਬੱਡੀ ਦਾ ਵੀ ਲੋਕਾਂ ਨੂੰ ਪਤਾ ਲੱਗ ਗਿਆ ਕਿ ਇਹ ਜੀ ਉਹੀ ਪੈਸੇ ਦੇ ਮਤਲਬ ਹੀ ਆ ਬਸ, ਵੀ ਐ ਪੰਜਾਂ ਮਿੰਟਾਂ 'ਚ ਪਾਓ ਚਾਰ ਰੋਡਾਂ, ਉਹ ਕਰੋ, ਪਤਾ ਨਹੀਂ ਲੱਗਦਾ ਤਗੜਾ ਕਿਹੜਾ ਮਾੜਾ ਕਿਹੜਾ।
ਹੂੰ। ਸਹੀ ਗੱਲ। ਬਿਲਕੁਲ।
ਇੱਕ ਕਬੱਡੀ ਦਾ ਬੇੜਾ ਇਹ ਗਰਕ ਕਰਤਾ ਜੀ
ਹੂੰ। ਹੂੰ।
ਕਿ ਜਿਹੜੇ ਤੁਸੀਂ ਦੋ ਦੋ ਪਿੰਡਾਂ ਦੇ, ਤਿੰਨਾਂ ਤਿੰਨਾਂ ਪਿੰਡਾਂ ਦੇ ਪਲੇਅਰ ਇਕੱਠੇ ਕਰਕੇ ਖੜਾਉਣੇ, ਨਵੀਂ ਜਿਹੜੀ ਜਨਮ ਚ ਮਤਲਬ ਉੱਗਣੀ ਸ਼ਕਤੀ ਇਹਦੀ ਕਬੱਡੀ ਦੀ ਮਾਰਤੀ, ਜੋ ਤਕੜੇ ਪਲੇਅਰ ਹੀ ਖੇਡੀ ਜਾਂਦੇ, ਨਵਾਂ ਤਾਂ ਉੱਠਦਾ ਹੀ ਨਹੀਂ।
ਸਹੀ ਆ। ਹੂੰ। ਹੂੰ।
ਜਿਹੜਾ ਮਤਲਬ ਪੇਂਡੂ ਮੈਚ ਇੱਕੇ ਪਿੰਡ ਦੇ ਬੰਦੇ ਖੇਡਣੇ ਚਾਹੀਦੇ ਆ।
ਹੂੰ।
ਤਾਂ ਕਰ ਮੈਂ ਇੱਕ ਜ਼ਿਕਰ ਕਰਦਾ ਆਪਣਾ ਜਿਹੜਾ ਜਿਹੜਾ ਕਾਲਾ ਡੀਪੀ ਸੀ, ਸਾਡਾ ਮੈਚ ਹੋਇਆ ਕਰਾਂ ਘੋਲੀਏ, ਤੇ ਉਹਨੇ ਰੌਲਾ ਪਾਤਾ ਟੀਮਾਂ ਦੇ ਵਿੱਚ ਕਿ ਇੱਕ ਪਿੰਡ ਦੇ ਰੇਡਰ ਦੋ ਹੋਣੇ ਚਾਹੀਦੇ ਆ, ਵੀ ਰੇਡਰ ਇੱਕ ਇਕੱਲਾ ਨਹੀਂ ਰੇਡ ਮਾਰ ਸਕਦਾ, ਦੋ ਰੇਡਾਂ ਮਾਰਿਆ ਕਰਨ।
ਹੂੰ। ਅੱਛਾ। ਹੂੰ। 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 ਹੂੰ।
ਪਰ ਉੱਥੇ ਹਰਜੀਤ ਇਕੱਲਾ ਰੇਡ ਮਾਰਦਾ ਸੀ, ਤੇ ਲੋਕਾਂ ਨੇ ਜਾ ਕੇ ਚੀਕਾਂ ਮਾਰਤੀਆਂ ਕਿ ਇਹ ਤਗੜਾ ਕਰਕੇ ਤਾਂ ਇਹ ਕਰਦਾ।
ਅੱਛਾ। ਹੂੰ।
ਉਹਨੇ ਇਹ ਗੱਲ ਕਹੀ ਸੀ, ਕਹਿੰਦਾ ਯਾਰ ਤੁਸੀਂ ਚਾਰ ਜਾਫੀ ਜਾਪ ਕਰਦੇ ਆ, ਤੇ ਜੇ ਦੋ ਰੇਡਰ ਹੋਣ, ਇੱਕ ਰੇਡਰ ਦੇ ਸੱਟ ਵੱਜ ਗਈ, ਇੱਕ ਰੇਡਰ ਨੂੰ ਕੰਮ ਹੋ ਗਿਆ, ਜਾਫੀ ਕੰਮ ਤੇ ਰਹਿ ਜਾਣਗੇ ਤੇ ਨਹੀਂ ਜਾਫੀ ਫੇਲ ਹੋ ਜਾਣਗੇ।
ਹੂੰ। ਹੂੰ। ਹੂੰ।
ਤੇ ਉਸੇ ਤਰ੍ਹਾਂ ਵੇਲੋ ਉਹਨਾਂ ਨੇ ਵਿਚਾਰਿਆਂ ਨੇ ਰੌਲਾ ਪਾਇਆ।
ਬਿਲਕੁਲ।
ਹੁਣ ਉਹ ਸਿਸਟਮ ਫੇਰ ਰਾਤ ਨੂੰ ਹੋ ਗਿਆ, ਕੀ ਜਧਾਲ ਵਿੱਚ ਗਈ ਲੋਕਾਂ ਦੇ ਵਿੱਚੋਂ। ਅੱਗੇ ਹਰ ਪਿੰਡ ਟੂਰਨਾਮੈਂਟ ਹੁੰਦਾ ਸੀ, ਹੁਣ ਮੇਰੇ ਜੇ ਟੂਰਨਾਮੈਂਟ ਹੁੰਦਾ ਉੱਥੇ ਇਕੱਠ ਨਹੀਂ ਹੁੰਦਾ, ਲੋਕੀ ਸਰਿਆਂ ਹੀ ਭੱਜੇ ਆਉਂਦੇ ਆ।
ਹੂੰ। ਬਿਲਕੁਲ।
ਬਾਰਾਂ ਵਜੇ ਸਟਾਰਟ ਕਰਦੇ ਆ ਜੀ, ਦੋ ਵਜੇ ਰਾਤ ਨੂੰ। ਇਹ ਰਾਤ ਨੂੰ ਗੇਮਾਂ ਥੋੜ੍ਹ ਥੋੜੇ ਮੈਚ ਕਰਾ ਲਿਆ ਕਰੋ, ਕਰਾ ਲਿਆ ਕਰੋ ਵਧੀਆ।
ਇਹ ਤਾਂ ਹੈ। ਬਿਲਕੁਲ ਬਿਲਕੁਲ।
ਇਹ ਹੈ ਮੇਰਾ
ਬਾਗਾ ਵੀ ਤੁਹਾਡੇ ਨਾਲ ਖੇਡਦਾ ਰਿਹਾ?
ਬਾਗਾ। ਸਾਥੋਂ ਪਹਿਲਾਂ ਸਾਥੋਂ ਪਹਿਲਾਂ ਸਾਡੇ ਪਿੰਡ ਦੇ ਪਲੇਅਰ ਬਹੁਤ ਵਧੀਆ ਸੀ, ਜਿਵੇਂ ਗੀਟਣ ਸਰਪੰਚ, ਭੁੱਟੋ ਮਰਨ ਵਾਲਾ ਵਿਚਾਰਾ, ਛੋਤੀ ਪੰਡਤ, ਕੰਦੀ,
ਅੱਛਾ, ਸਰਪੰਚ। ਹੂੰ। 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 ਠੀਕ।
ਠੀਕ ਹੈ।
ਲਾਲਕਾ।
ਕਿੰਨੇ ਸਾਲ ਖੇਡੀ ਕਬੱਡੀ?
ਮੈਂ ਜੀ ਮੈਂ ਬਸ ਪਚਾਨਵੇਂ ਤੋਂ ਲਾ ਲਾ ਤੇ ਦਸ ਸਾਲ ਲਾ ਲਾ।
ਠੀਕ ਹੈ।
ਅਸੀਂ ਪਹਿਲਾਂ ਬਾਹਠ ਕਿਲੋ ਖੇਡੀ, ਫਿਰ ਓਪਨ ਓਪਨ ਖੇਡੀ।
ਹੁਣ ਫਿਰ ਖੇਤੀਬਾੜੀ ਕਰਦੇ?
ਹੁਣ ਵਧੀਆ ਆਨੰਦ ਲੈਂਦੇ ਜੀ, ਮੁੰਡਾ ਬਾਹਰ ਆ ਤੇ ਬਸ ਆ ਬਾਈ ਹਰਜਿੰਦਰ ਕੋਲੇ ਆ, ਬਾਈ ਖੇਤੀ ਖੂਤੀ ਕਰ ਲਈਦੀ, ਗੰਨਾ ਗੁੰਨਾ ਲਾ ਲਈਦਾ ਬਸ।
ਠੀਕ ਹੈ। ਗੰਨੇ ਦੇ ਹੀ ਮਾਹਰ ਆ ਤੁਸੀਂ ਪੂਰੇ।
ਗੰਨਾ ਦਾ ਹੀ ਆ, ਮੈਂ ਕੱਲ ਪਰਸੋਂ ਵੇਚ ਕੇ ਆਇਆ ਮਾਘੀ ਦੇ ਦਸ ਰੁਪਏ ਗੰਨਾ, ਵਧੀਆ ਵਿਕਿਆ।
ਠੀਕ ਹੈ। ਠੀਕ ਹੈ। ਪਿਛਲੇ ਬੀਜ ਵਰਗਾ ਜਿਹੜਾ ਪਿਛਲੇ ਸਾਲ ਸੀ, ਮਿੱਠਾ ਬਹੁਤ ਹੁੰਦਾ ਉਹ ਤਾਂ।
ਹਾਂ, ਉਹੀ ਉਹੀ ਚੀਜ਼, ਉਹੀ ਹਾਂ, ਉੱਨੀ ਰੁਪਏ ਬੱਚੋ ਵੀ। ਮੈਂ ਤਾਂ ਪਤਾ ਕੀ ਕਰਦਾ ਹੁੰਦਾ, ਉੱਥੇ ਮਾਘੀ ਦੇ ਆਪਣੇ ਲਈ ਦਾ ਮੰਡੀ ਕੋਟਕਪੂਰੇ, ਉਹ ਲੋਕ ਵੀ ਮੇਥੋਂ ਪੈਸਾ ਵਿਚਾਰੇ ਗੰਨਾ ਲੈ ਕੇ, ਜਿਵੇਂ ਮੈਂ ਦਸ ਰੁਪਏ ਦਾ ਵੇਚਤਾ, ਉਹਨਾਂ ਨੇ ਵਿਚਾਰਿਆਂ ਨੇ ਗਾਂਹ ਵੀਹਾਂ ਦਾ ਪੰਜਾਹ ਦਾ ਜੋੜਾ ਵੇਚਤਾ।
ਹੂੰ
ਉਹ ਫਿਰ ਮੈਨੂੰ ਉਡੀਕਦੇ ਆ ਵੀ ਬਾਈ ਆਊਗਾ ਤੇ ਅਸੀਂ ਵੀ ਆਪਦੀ ਕਮਾਈ ਕਰਾਂਗੇ।
ਹੂੰ
ਪੰਜ ਸੱਤ ਦਸ ਘਰ ਮੈਥੋਂ ਲੈ ਲੈਂਦੇ ਆ, ਉਹ ਗਾਂਹ ਵਿਚਾਰੇ ਗੰਨਾ ਗੰਨਾ ਕਰਕੇ ਵੇਚੀ ਜਾਂਦੇ।
ਬਿਲਕੁਲ। ਹੂੰ ਠੀਕ। ਬਹੁਤ ਧੰਨਵਾਦ ਬਰਾੜ ਸਾਹਿਬ।